ਅਕਾਲੀ ਦਲ ਵੱਲੋਂ ਨਵੇਂ ਜਥੇਬੰਦਕ ਢਾਂਚੇ ਦਾ ਐਲਾਨ ਕੀਤਾ ਗਿਆ। ਇਸ ਨਵੇਂ ਜਥੇਬੰਦਕ ਢਾਂਚੇ 'ਚ ਬਿਕਰਮ ਸਿੰਘ ਮਜੀਠੀਆ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਨੂੰ ਜਨਰਲ ਸਕੱਤਰ ਬਣਾਇਆ ਗਿਆ। ਸਾਡੇ ਨਾਲ ਬਿਕਰਮ ਮਜੀਠੀਆ ਨੇ। ਮਜੀਠੀਆ ਸਾਹਿਬ, ਕੀ ਪ੍ਰਾਇਓਰਟੀਜ਼ ਤੁਹਾਡੀਆਂ ਸਭ ਤੋਂ ਜ਼ਿਆਦਾ ਅਹਿਮ ਰਹਿਣਗੀਆਂ ਜਦੋਂ ਤੁਹਾਨੂੰ ਜਨਰਲ ਸਕੱਤਰ ਬਣਾਇਆ ਪਾਰਟੀ ਨੇ?
ਮੈਨੂੰ ਪਹਿਲਾਂ ਵੀ ਲੰਮਾ ਸਮਾਂ ਇੱਕ ਅਹਿਮ ਜ਼ਿੰਮੇਵਾਰੀ ਯੂਥ ਅਕਾਲੀ ਦਲ ਦੀ ਦਿੱਤੀ ਸੀ। ਉਹਨਾਂ ਦਿਨਾਂ 'ਚ ਦਿੱਤੀ ਸੀ ਜਦੋਂ ਪਾਰਟੀ ਨੂੰ ਬੜਾ ਇੱਕ ਚੈਲੰਜ ਫੇਸ ਹੋਇਆ ਸੀ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ, ਐਂਡ ਉਸ ਚੈਲੰਜ ਵੇਲੇ ਮੇਰੇ ਤੇ ਵਿਸ਼ਵਾਸ ਕੀਤਾ ਗਿਆ, ਨੌਜਵਾਨਾਂ ਨੇ ਮੈਨੂੰ ਸਾਥ ਦਿੱਤਾ ਤੇ ਅਸੀਂ ਮੁੜ ਦੁਬਾਰਾ ਇੱਕ ਇਤਿਹਾਸਿਕ ਜਿੱਤ ਹਾਸਲ ਕੀਤੀ, ਮੁੜ ਦੁਬਾਰਾ ਸਰਕਾਰ ਬਣਾਈ। ਅੱਜ ਵੀ ਪਾਰਟੀ ਨੇ, ਮੈਂ ਸਮਝਦਾ ਕਿ ਮੈਨੂੰ ਸਭ ਤੋਂ ਛੋਟੀ ਉਮਰ ਦਾ ਇੱਕ ਪਾਰਟੀ ਨੇ ਜਨਰਲ ਸੈਕਟਰੀ ਦੇ ਅਹੁਦੇ ਤੇ ਬਿਠਾਇਆ, ਬੜੇ ਅਹਿਮ ਅਹੁਦੇ ਤੇ ਬਿਠਾਇਆ। ਸੁਭਾਵਿਕ ਹੈ, ਜੋ ਵੀ ਬਾਦਲ ਸਾਹਿਬ ਦੀ, ਸੁਖਬੀਰ ਜੀ ਦੀ ਸੋਚ ਹੋਊਗੀ ਪਾਰਟੀ ਨੂੰ ਕਿਵੇਂ ਕਿੱਥੇ ਸਟਰੈਂਥਨ ਕਰਨਾ, ਉਹਨੂੰ ਅਸੀਂ ਹਮੇਸ਼ਾ ਵੈਸੇ ਵੀ ਸਟਰੈਂਥਨ ਕਰਨ ਲਈ ਰੋਲ ਅਦਾ ਕਰ ਰਹੇ ਸੀ, ਹੋਰ ਜੋ ਰੋਲ ਅਦਾ ਕਰ ਸਕਦੇ ਉਹ ਰੋਜ਼ ਕਰਿਆ ਕਰਾਂਗੇ।
ਕੀ ਲੱਗਦਾ ਤੁਹਾਨੂੰ ਯੂਥ ਅਕਾਲੀ ਦਲ ਦੇ ਪ੍ਰਧਾਨ ਹੁੰਦਿਆਂ ਹੋਇਆਂ ਤੇ ਹੁਣ ਜਨਰਲ ਸਕੱਤਰ ਹੁੰਦਿਆਂ ਹੋਇਆਂ ਕੀ ਫਰਕ ਹੋਣਗੇ, ਕੀ ਚੈਲੰਜਸ ਤੁਹਾਡੇ ਸਾਹਮਣੇ ਹੋਣਗੇ?
ਦੇਖੋ, ਸੁਭਾਵਿਕ ਹੈ, ਜਨਰਲ ਸੈਕਟਰੀ ਪਾਰਟੀ ਦਾ ਹੋਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਯੂਥ ਅਕਾਲੀ ਦਲ ਦਾ ਕੋਈ ਪ੍ਰਧਾਨ ਸੀ, ਉਹਨੂੰ ਵੀ ਜਨਰਲ ਸੈਕਟਰੀ ਨੂੰ ਰਿਪੋਰਟ ਕਰਨਾ ਹੁੰਦਾ ਸੀ। ਅੱਜ ਵੀ ਜੋ ਤੁਸੀਂ ਪੜ੍ਹਿਆ ਹੀ ਹੈ ਕਿ general secretary will be in charge of coordinator for Youth Akali Dal, ਤੇ ਸੁਭਾਵਿਕ ਹੈ ਇਹ ਜ਼ਿੰਮੇਵਾਰੀ ਉਹ ਤੋਂ ਵੱਡੀ ਹੈ। ਐਂਡ ਮੈਂ ਸਮਝਦਾ ਮੈਂ ਉਹਨਾਂ ਚੋਂ ਨਹੀਂ ਜਿਹੜੇ ਅਹੁਦੇ ਨੂੰ ਚਿੰਬੜ ਕੇ ਬੈਠਣ ਵਾਲਾ। ਇੱਕ ਉਮਰ ਹੁੰਦੀ ਹੈ ਹਰ ਚੀਜ਼ ਦੀ, ਉਹ ਉਮਰ ਸੀ, ਉਦੋਂ ਜੋਸ਼ ਸੀ, ਉਦੋਂ ਲੜਾਈ ਲੜਨ ਦਾ ਉਹ ਯੂਥ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਤਗੜੇ ਹੋ ਕੇ ਪਾਰਟੀ ਵਾਸਤੇ ਲੜੇ, ਨੌਜਵਾਨਾਂ ਨੇ ਸਾਥ ਦਿੱਤਾ, ਸਾਨੂੰ ਕਾਮਯਾਬੀ ਮਿਲੀ, ਨੌਜਵਾਨਾਂ ਨੂੰ ਬਹੁਤ ਨਵਾਜਿਆ ਵੀ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ। ਅੱਜ ਮੈਂ ਸਮਝਦਾ ਕਿ one has to move on. ਮੈਂ ਹਮੇਸ਼ਾ ਇਸ ਉਮਰ 'ਚ ਨਹੀਂ ਰਹਿਣਾ, ਮਗਰ ਮੈਂ ਉਸ ਪ੍ਰਿੰਸੀਪਲ ਨੂੰ ਰਿਸਪੈਕਟ ਦਿੰਦਾ ਹੋਇਆ ਕਿ youth should be considered youth. ਆਪਾਂ ਏਜ ਲਿਮਿਟ ਰੱਖੀ ਆ, I don't want to break that age limit barrier. ਇਹ ਕੋਈ ਨੌਜਵਾਨ, ਯੰਗ ਜੇ ਨੌਜਵਾਨ ਆਉਣ, ਅੱਜ ਦੇ ਜ਼ਮਾਨੇ ਦੇ ਆਉਣ ਤੇ ਪਾਰਟੀ ਨੂੰ ਤਗੜਾ ਕਰਨ, and we will all help them, ਕਿਉਂਕਿ ਇਹ ਸਾਰੇ ਭਾਵੇਂ ਕੋਈ ਬੀਸੀ ਵਿੰਗ ਹੈ, ਐਸਸੀ ਵਿੰਗ ਹੈ, ਕਿਸਾਨ ਵਿੰਗ ਹੈ, ਮਜ਼ਦੂਰ ਵਿੰਗ ਹੈ, ਇਸਤਰੀ ਵਿੰਗ ਹੈ, ਯੂਥ ਅਕਾਲੀ ਦਲ ਦਾ ਵਿੰਗ ਹੈ, ਸਾਰੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਸਟਰੈਂਥਨ ਕਰ ਸਕਦੇ ਹਾਂ, ਉਹਦੇ ਲਈ ਕੰਮ ਕਰਦੇ ਹਾਂ। ਸੁਭਾਵਿਕ ਹੈ, ਹਰ ਅਹੁਦੇਦਾਰ ਦੇ ਆਪਦੇ ਆਪਦੇ ਵੱਖਰੇ ਵੱਖਰੇ ਸਕੋਪ ਆਫ ਵਰਕ ਹੁੰਦੇ ਆ। ਜੋ ਸਕੋਪ ਆਫ ਵਰਕ ਮਿਲੂਗਾ, ਉਹਨੂੰ ਤਨਦੇਹੀ ਇਮਾਨਦਾਰੀ ਨਾਲ ਨਿਭਾਵਾਂਗੇ।
ਦੋ ਹਜ਼ਾਰ ਸਤਾਰਾਂ ਦੇ ਲਈ ਤੁਹਾਡਾ ਵਿਜ਼ਨ ਕੀ ਹੋਊਗਾ ਐਜ਼ ਏ ਜਨਰਲ ਸਕੱਤਰ? ਦੋ ਹਜ਼ਾਰ ਸਤਾਰਾਂ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਰਾਜਨੀਤੀ 'ਚ ਬੜੀਆਂ ਚੇਂਜਸ ਆ ਰਹੀਆਂ ਨੇ ਪੰਜਾਬ ਦੀ 'ਚ, ਤੁਸੀਂ ਕਿਵੇਂ ਦੇਖ ਰਹੇ ਹੋ ਦੋ ਹਜ਼ਾਰ ਸਤਾਰਾਂ ਦੀ ਤਿਆਰੀ ਨੂੰ?
ਦੇਖੋ, ਹਮੇਸ਼ਾ ਪਾਰਟੀ ਦਾ ਸਾਡੀ ਦਾ ਇੱਕੋ ਰਿਹਾ ਕਿ ਅਸੀਂ ਲੋਕਾਂ ਦੇ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ, ਸਮੁੱਚੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਭਾਈਚਾਰਕ ਸਾਂਝ ਨੂੰ ਕਾਇਮ ਕਰਨ ਵਾਸਤੇ। ਤੁਸੀਂ ਅੱਜ ਦੀ ਜਿਹੜੀ ਲਿਸਟ ਆਈ ਆ, ਉਹਦੇ 'ਚ ਵੀ ਵੇਖਿਆ ਹੋਣਾ ਕਿ ਹਰ ਭਾਈਚਾਰੇ ਨੂੰ, ਹਰ ਵਰਗ ਨੂੰ, ਹਰ ਮਜ਼ਹਬ ਦੇ ਲੋਕਾਂ ਨੂੰ ਇਨਵੋਲਵ ਕੀਤਾ ਗਿਆ, ਕਿਉਂਕਿ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜੇ ਪੰਜਾਬ ਜਾਂ ਹਿੰਦੁਸਤਾਨ ਨੇ ਤਰੱਕੀ ਕਰਨੀ ਆ ਤੇ ਸਾਰੇ ਇਕੱਠੇ ਰਲ ਮਿਲ ਕੇ ਚੱਲਾਂਗੇ ਤੇ ਤਰੱਕੀ ਹੋਊਗੀ। ਐਂਡ ਅਸੀਂ ਉਸੇ ਫਿਲਾਸਫੀ ਤਹਿਤ ਸਰਕਾਰ ਕੰਮ ਕਰ ਰਹੀ ਹੈ। ਉਤਰਾਅ ਚੜ੍ਹਾਅ ਇੱਕ ਹਿੱਸਾ ਹੈ। ਇਹ ਠੀਕ ਹੈ ਕਿ ਰਿਜ਼ਲਟ ਜੋ ਆਏ ਸੀ, ਉਹਦੇ 'ਚ ਜੇ ਤੁਸੀਂ ਪਿੱਛੇ ਵੇਖੋ, ਜਿਹੇ ਜਿਹੇ ਰਿਜ਼ਲਟ ਆਉਂਦੇ ਰਹੇ, ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਰਿਜ਼ਲਟ ਚੰਗੇ ਰਹੇ ਆ। ਬਾਈ ਇਲੈਕਸ਼ਨ ਹੋਈ ਆ, ਇਹਨੇ ਨਵੀਂ ਸਥਿਤੀ, ਬਿਲਕੁਲ ਨਵੀਂ ਇੱਕ ਸਥਿਤੀ ਪੇਸ਼ ਕੀਤੀ ਆ। ਕੋਈ ਕਮੀ ਪੇਸ਼ੀਆਂ ਹੈ ਵੀ, ਉਹਨੂੰ ਅਸੀਂ ਦੂਰ ਕਰ ਰਹੇ ਹਾਂ। ਐਵਰੀ ਡੇ ਗਵਰਨਮੈਂਟ ਬਹੁਤ ਵੱਡਾ ਅਦਾਰਾ ਹੁੰਦਾ, ਕੋਈ ਚੰਗੇ ਕੰਮ ਫੈਸਲੇ ਹੋ ਜਾਂਦੇ, ਕੋਈ ਫੈਸਲੇ ਕਈ ਵਾਰੀ ਕੀਤੇ ਤੇ ਚੰਗੀ ਸੋਚ ਨਾਲ ਜਾਂਦੇ, ਮਗਰ ਸ਼ਾਇਦ ਕਿਸੇ ਨੂੰ ਚੰਗੇ ਨਹੀਂ ਲੱਗਦੇ। ਸੋ ਸਰਕਾਰ ਨੇ ਜਿਹੜਾ ਬੈਟਰ ਕਨੈਕਟ ਹੈ ਲੋਕਾਂ ਨਾਲ, ਉਹਨੂੰ ਕਾਇਮ ਰੱਖਦਿਆਂ ਹੋਇਆਂ ਮੇਰਾ ਇਹ ਪੂਰਾ ਮੰਨਣਾ ਕਿ ਦੋ ਹਜ਼ਾਰ ਸਤਾਰਾਂ 'ਚ ਵੀ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਗੱਠਜੋੜ ਸਰਕਾਰ, ਇਹ ਠੀਕ ਹੈ ਅਖਬਾਰ ਵਾਲਿਆਂ ਨੂੰ, ਮੀਡੀਆ ਚੈਨਲ ਵਾਲਿਆਂ ਨੂੰ ਸਪਾਈਸੀ ਖਬਰ ਦੀ ਬੜੀ ਹੈ, ਬੜਾ ਹੀ ਉਦੋਂ ਵੀ ਬੜਾ ਸਪਾਈਸਡ ਅਪ ਸੀ ਕਿ ਦੋ ਹਜ਼ਾਰ ਬਾਰਾਂ 'ਚ ਕਾਂਗਰਸ ਆ ਰਹੀ ਹੈ, ਮਗਰ ਨਹੀਂ ਆਈ, ਲੋਕਾਂ ਦਾ ਫੈਸਲਾ ਸੀ। ਮੈਂ ਸਮਝਦਾ ਸੀ ਇਮਾਨਦਾਰੀ ਨਾਲ, ਚੰਗੀ ਸੋਚ ਨਾਲ, ਡਿਵੈਲਪਮੈਂਟ, ਲੋਕਾਂ ਨੂੰ ਸਾਥ ਲੈ ਕੇ, ਹਰ ਵਰਗ ਨੂੰ ਨਾਲ ਰਹਿ ਕੇ ਕੰਮ ਕਰਦੇ ਰਵਾਂਗੇ। ਦੋ ਹਜ਼ਾਰ ਸਤਾਰਾਂ ਦੇ ਰਿਜ਼ਲਟ ਵੀ ਤੁਸੀਂ ਵੇਖੋਗੇ ਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਲਈ ਚੰਗੇ ਹੋਣਗੇ।
ਤੁਸੀਂ ਲਿਸਟ ਦਾ ਜ਼ਿ- ਜ਼ਿਕਰ ਕੀਤਾ, ਜਿਹੜੀ ਨਵੇਂ ਜਥੇਬੰਦਕ ਢਾਂਚੇ ਦੀ ਲਿਸਟ ਆ, ਫਸਟ ਟਾਈਮ ਦੇਖਣ ਨੂੰ ਮਿਲਿਆ ਕਿ ਸ਼ਹਿਰਾਂ 'ਚ ਹਿੰਦੂ ਅ, ਜਿਹੜੇ ਤੁਹਾਡੇ ਅ, ਪ੍ਰਧਾਨ, ਜ਼ਿਲ੍ਹਿਆਂ ਦੇ ਪ੍ਰਧਾਨ ਹਿੰਦੂ ਬਣਾਏ ਗਏ, ਤਾਂ ਇਹਦੇ ਪਿੱਛੇ ਕੀ ਅ, ਕਾਰਨ ਕੀ ਹੈਗਾ? ਕੀ ਜ਼ਿਆਦਾ ਰਿਪਰੈਜ਼ੈਂਟੇਸ਼ਨ ਦੇਣ ਦਾ ਮਸਲਾ, ਕਿਉਂਕਿ ਵਿਧਾਨ ਸਭਾ ਦੇ ਅੰਦਰ ਪਹਿਲਾਂ ਐਮਐਲਏ ਵੀ ਆਏ ਆਪਣੇ ਹਿੰਦੂ?
ਦੇਖੋ, ਪਾਰਟੀ ਇਵੋਲਵ ਹੋ ਰਹੀ ਹੈ, ਸਮਾਂ ਬਦਲ ਰਿਹਾ ਹੈ, Politics ਇਵੋਲਵ ਹੋ ਰਹੀ ਹੈ, ਸਿਚੁਏਸ਼ਨ ਚੇਂਜ ਹੋ ਰਹੀ ਹੈ। ਪਹਿਲਾਂ ਸਾਰੇ ਜ਼ਿਲ੍ਹੇ ਦਾ ਇੱਕੋ ਪ੍ਰਧਾਨ ਹੁੰਦਾ ਸੀ, ਮੈਂ ਬਠਿੰਡੇ ਜ਼ਿਲ੍ਹੇ ਦਾ ਜਿਵੇਂ ਉਦਾਹਰਨ ਦੇ ਦਾਂ, ਹੁਣ ਬਠਿੰਡਾ ਸ਼ਹਿਰ ਦੇ ਖੇਤਰ ਨੂੰ ਵੱਖਰਾ ਕੀਤਾ ਗਿਆ, ਦਿਹਾਤ ਨੂੰ ਵੱਖਰਾ ਕੀਤਾ, ਕਿਉਂਕਿ ਸਕੋਪ ਆਫ ਵਰਕ ਬੜੀ ਵੱਧ ਗਈ ਹੈ। ਅੰਮ੍ਰਿਤਸਰ ਵਰਗੇ ਸ਼ਹਿਰ 'ਚ ਇੱਕ ਜ਼ਮਾਨਾ ਸੀ ਜਦੋਂ ਜ਼ਿਲ੍ਹਾ ਪ੍ਰਧਾਨ ਇੱਕ ਹੁੰਦਾ ਸੀ, ਮਗਰ ਹੁਣ ਅੰਮ੍ਰਿਤਸਰ ਸ਼ਹਿਰ ਦੀ ਆਪ ਆਪ ਐਕਸਕਿਊਜ਼ ਮੀ ਆਬਾਦੀ ਪੰਦਰਾਂ ਲੱਖ ਦੇ ਨੇੜੇ ਤੇੜੇ ਆ ਤੇ ਪੰਦਰਾਂ ਤੋਂ ਅਠਾਰਾਂ ਲੱਖ ਦੇ ਨੇੜੇ ਤੇੜੇ। ਸੁਭਾਵਿਕ ਹੈ ਜਦ ਅੰਮ੍ਰਿਤਸਰ ਸ਼ਹਿਰ ਹੀ ਆਪ ਦੇ ਆਪ 'ਚ ਇੰਨਾ ਵੱਡਾ ਹੋ ਗਿਆ, ਜ਼ਿਲ੍ਹੇ ਨੂੰ ਨਾਲ ਲੈ ਲਓ ਤੇ ਤੀਹ ਲੱਖ ਦੇ ਨੇੜੇ ਤੇੜੇ ਪਹੁੰਚ ਜਾਂਦਾ। ਉਸ ਨੂੰ ਧਿਆਨ ਰੱਖਦਿਆਂ ਵੀ ਲੁਧਿਆਣੇ 'ਚ ਹਲਕਾ ਪਹਿਲਾਂ ਤਿੰਨ ਹਲਕੇ ਹੁੰਦੇ ਸੀ, ਸਾਢੇ ਤਿੰਨ ਹਲਕੇ ਸ਼ਹਿਰ ਦੇ, ਅੱਜ ਛੇ ਹਲਕੇ ਆ। ਅੰਮ੍ਰਿਤਸਰ ਸ਼ਹਿਰ 'ਚ ਪਹਿਲਾਂ ਤਿੰਨ ਹੁੰਦੇ ਸੀ ਜਾਂ ਚਾਰ ਹਲਕੇ ਹੁੰਦੇ ਸੀ, ਹੁਣ ਪੰਜ ਹੋ ਗਏ ਆ। ਇਹ ਲੋਕ ਆਬਾਦੀ ਜਿਹੜਾ ਵਧਣ ਦਾ ਵੀ ਇੱਕ ਕਾਰਨ ਹੋਇਆ ਕਿ ਇੱਕ ਫੋਕਸਡ ਤਰੀਕੇ ਨਾਲ ਸ਼ਹਿਰ ਨੂੰ ਕਨਸੈਂਟਰੇਟ ਤਰੀਕੇ ਨਾਲ ਧਿਆਨ ਦੇਣ ਦੀ ਲੋੜ ਸੀ, ਉਸ ਨੂੰ ਧਿਆਨ 'ਚ ਰੱਖਦਿਆਂ ਹੋਇਆ ਪਿੰਡ ਦਾ ਫੋਕਸ ਵੱਖਰਾ, ਸ਼ਹਿਰ ਲਈ ਫੋਕਸ ਵੱਖਰਾ, ਹਰ ਭਾਈਚਾਰੇ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਇਸ ਫਿਲਾਸਫੀ ਤੇ ਪਹਿਰਾ ਦਿੱਤਾ, ਇੱਕ ਪਿਤਾ ਏਕਸ ਕੇ ਹਮ ਬਾਰਕ, ਉਹਨੂੰ ਧਿਆਨ 'ਚ ਰੱਖਦਿਆਂ ਪਾਰਟੀ ਨੂੰ ਆਰਗੇਨਾਈਜੇਸ਼ਨ ਸਟਰਕਚਰ 'ਚ ਵੀ ਸਟਰੋਂਗ ਕੀਤਾ।
ਉਧਰ ਸਾਬਕਾ ਡੀਜੀਪੀ ਅਤੇ ਅਕਾਲੀ ਆਗੂ ਨੂੰ ਬੀਜੇਪੀ ਵੱਲੋਂ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤੇ ਜਾਣ ਤੇ ਬਿਕਰਮ ਸਿੰਘ ਮਜੀਠੀਆ ਨੇ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਮਜ਼ਬੂਤ ਹੈ ਅਤੇ ਅਜਿਹੀਆਂ ਗੱਲਾਂ ਉਹਨਾਂ ਦੇ ਗੱਠਜੋੜ ਨੂੰ ਕੋਈ ਵੀ ਫਰਕ ਨਹੀਂ ਪਾਉਂਦੀਆਂ।
ਕੁਝ ਲੋਕ ਇਹ ਮੰਨ ਰਹੇ ਨੇ ਕਿ ਜਿਸ ਤਰ੍ਹਾਂ ਬੀਜੇਪੀ ਪ੍ਰਸਾਰ ਕਰ ਰਹੀ ਹੈ, ਜਿਸ ਤਰ੍ਹਾਂ ਡੀਜੀਪੀ ਨੂੰ ਸਾਬਕਾ ਨੂੰ ਸ਼ਾਮਲ ਕੀਤਾ ਬੀਜੇਪੀ ਨੇ, ਉਹਦੇ ਚੋਂ ਅਕਾਲੀ ਦਲ ਵੀ ਆਪਣਾ ਜਿਹੜਾ ਹਿੰਦੂ ਵੋਟ ਬੈਂਕ ਆ ਉਹ ਮਜ਼ਬੂਤ ਕਰਨਾ ਚਾਹੁੰਦਾ, ਕੁਝ ਲੋਕ ਐ ਮੰਨ ਰਹੇ ਨੇ।
ਨਹੀਂ, ਕੁਝ ਲੋਕ ਨਹੀਂ, ਤੁਹਾਡੇ ਮੀਡੀਆ ਦੇ ਮੇਰੇ ਦੋਸਤ ਇਹ ਕਹਾਣੀਆਂ ਸਮੇਂ-ਸਮੇਂ ਨਾਲ ਵੱਖਰੇ ਵੱਖਰੇ ਅੰਦਾਜ਼ ਨਾਲ ਪੇਸ਼ ਕਰਦੇ ਰਹਿੰਦੇ, ਨਵੇਂ-ਨਵੇਂ ਸੋਚ ਲੋਕਾਂ ਦੇ ਮਨ 'ਚ ਪਾਉਂਦੇ ਰਹਿੰਦੇ, ਮਗਰ ਸਮੇਂ-ਸਮੇਂ ਨਾਲ ਇਹ ਫਿਲਾਸਫੀਆਂ ਫੇਲ ਹੁੰਦੀਆਂ ਜਾਂਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਅਟੁੱਟ ਰਿਸ਼ਤਾ ਹੈ। ਨਾ ਕੋਈ ਕਿਸੇ ਦੇ ਖੇਤਰ 'ਚ ਜਾ ਰਿਹਾ, ਨਾ ਅਸੀਂ ਇੱਕ ਦੂਜੇ ਦੇ ਖੇਤਰ 'ਚੋਂ ਆ ਰਹੇ ਹਾਂ ਜਾਂ ਜਾ ਰਹੇ ਹਾਂ। ਅਸੀਂ ਕਿਵੇਂ ਸ਼੍ਰੋਮਣੀ ਅਕਾਲੀ ਦਲ ਗੱਠਜੋੜ, ਭਾਜਪਾ ਗੱਠਜੋੜ ਮਜ਼ਬੂਤ ਹੋ ਸਕਦਾ, ਉਹਦੀ ਮਜ਼ਬੂਤੀ ਲਈ, ਕਿਉਂਕਿ ਸ਼ਹਿਰ 'ਚ ਅਕਾਲੀ ਦਲ ਵੀ ਸੀਟਾਂ ਲੜਦਾ।
ਬਾਦਲ ਸਾਹਿਬ ਨੇ ਇਤਰਾਜ਼ ਜਤਾਇਆ ਸੀ, ਮੈਂ ਤਾਂ ਕਹਿ ਰਿਹਾ, ਬਾਦਲ ਸਾਹਿਬ ਨੇ ਪਹਿਲੀ ਵਾਰ, ਕਦੇ ਬਾਦਲ ਸਾਹਿਬ ਨੇ ਇਤਰਾਜ਼ ਨਹੀਂ ਜਤਾਇਆ, ਫਸਟ ਟਾਈਮ ਬਾਦਲ ਸਾਹਿਬ ਨੇ ਇਤਰਾਜ਼ ਜਤਾਇਆ।
ਨਹੀਂ ਨਹੀਂ, ਤੁਸੀਂ ਤੁਸੀਂ ਦੋ ਕੁਐਸਚਨਸ ਹੈ ਤੁਹਾਡਾ। ਇੱਕ ਕੁਐਸਚਨ ਹੈ ਰਿਗਾਰਡਿੰਗ ਡੀਜੀਪੀ ਗਿੱਲ, ਇੱਕ ਕੁਐਸਚਨ ਹੈ ਤੁਹਾਡਾ ਰਿਗਾਰਡਿੰਗ ਕਿ ਅਸੀਂ ਇੱਕ ਦੂਜੇ ਦਾ, ਮੈਂ ਉਸ
ਇੱਕ ਦੂਜੇ ਦਾ ਨਹੀਂ, ਹਿੰਦੂ ਜਿਹੜਾ ਤੁਸੀਂ ਹਿੰਦੂ ਵੋਟ ਬੈਂਕ ਨੂੰ ਨਾਲ ਲੈ ਰਹੇ ਹੋ, ਹਿੰਦੂ ਭਾਈਚਾਰੇ ਨੂੰ ਨਾਲ ਲੈ ਰਹੇ ਹੋ।
ਨਹੀਂ ਹੁਣ ਨਹੀਂ ਹੁਣ ਸਾਡੀ ਪਾਰਟੀ 'ਚ ਹਰ ਵਰਗ ਦਾ ਇਨਸਾਨ ਸਾਨੂੰ ਵੋਟ ਪਾ ਰਿਹਾ, ਹਰ ਵਰਗ ਦਾ ਇਨਸਾਨ ਸਾਨੂੰ ਸਪੋਰਟ ਕਰ ਰਿਹਾ। ਮੈਂ ਉਸ ਨੂੰ ਕੱਲਾ ਇਹ ਇੱਕ ਛੋਟੇ ਨਜ਼ਰੀਏ ਨਾਲ ਨਹੀਂ ਦੇਖ ਸਕਦਾ। ਮੈਂ ਉਸ ਬੰਦੇ ਨੂੰ ਨੁਮਾਇੰਦਗੀ ਦਿੰਨਾ। ਮੈਂ ਸਮਝਦਾ ਪਾਰਟੀ ਉਸ ਇਨਸਾਨ ਨੂੰ ਨਵਾਜਦੀ ਹੈ ਜਿਹਨੇ ਪਾਰਟੀ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ। ਅਸੀਂ ਉਹਦੇ ਜਾਤ ਜਾਂ ਰੰਗ ਜਾਂ ਉਹਦਾ ਕਿਹੜੇ ਮਜ਼ਹਬ ਨਾਲ ਉਹ ਸੰਬੰਧਿਤ ਹੈ ਉਸ ਨੂੰ ਨਹੀਂ ਵੇਖਦੇ। ਜਿਨ੍ਹਾਂ ਨੇ ਪਾਰਟੀ ਲਈ ਚੰਗਾ ਕੰਮ ਕੀਤਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਉਹਨਾਂ ਨੂੰ ਪਾਰਟੀ 'ਚ ਜ਼ਿੰਮੇਵਾਰੀ ਦਿੱਤੀਆਂ ਨੇ ਐਂਡ ਉਹੀ ਫਿਲਾਸਫੀ ਤਹਿਤ ਦਿੱਤੀ ਹੈ, ਇਕੱਲਾ ਇਹ ਮਜ਼ਹਬ ਜਾਂ ਧਰਮ ਵੇਖ ਕੇ ਨਹੀਂ ਦਿੱਤੀਆਂ ਗਈਆਂ।
ਉਧਰ ਵਿਰੋਧੀ ਪਾਰਟੀਆਂ ਦੇ ਉੱਤੇ ਵੀ ਬਿਕਰਮ ਸਿੰਘ ਮਜੀਠੀਆ ਨੇ ਨਿਸ਼ਾਨਾ ਸਾਧਿਆ ਹੈ। ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਰਗੀਆਂ ਪਾਰਟੀਆਂ ਉਹਨਾਂ ਖਿਲਾਫ ਝੂਠਾ ਪ੍ਰਚਾਰ ਕਰ ਰਹੀਆਂ ਨੇ, ਪਰ ਉਹ ਹਾਰ ਨਹੀਂ ਮੰਨਣਗੇ।
ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੀ ਜਿਹੜੀ ਜਿੱਤ ਹੋਈ, ਉਹਦੇ 'ਚ ਤੁਹਾਨੂੰ ਇੱਕ ਮਾਸਟਰ ਸਟ੍ਰੈਟਜਿਸਟ ਦੇ ਤੌਰ ਦੇ ਉੱਤੇ ਦੇਖਿਆ ਜਾਂਦਾ ਕਿ ਤੁਹਾਡਾ ਵੀ ਬੜਾ ਵੱਡਾ ਯੋਗਦਾਨ ਸੀ। ਹੁਣ ਜਦੋਂ ਤੁਸੀਂ ਜਨਰਲ ਸਕੱਤਰ ਬਣੇ ਹੋਗੇ, ਪਹਿਲਾਂ ਹੀ ਤੁਹਾਨੂੰ ਨਿਸ਼ਾਨੇ ਤੇ ਲਗਾਤਾਰ ਆਮ ਆਦਮੀ ਪਾਰਟੀ, ਕਾਂਗਰਸ ਲੈਂਦੀ ਸੀ, ਤੁਹਾਨੂੰ ਲੱਗਦਾ ਕਿ ਹੁਣ ਜ਼ਿਆਦਾ ਨਿਸ਼ਾਨੇ ਨੇ ਜਿਹੜੇ ਤਿੱਖੇ ਹੋ ਜਾਣਗੇ ਉਹਨਾਂ ਦੇ, ਕਿਉਂਕਿ ਕ੍ਰਿਟਿਸਿਜ਼ਮ ਜਿਹੜਾ ਜ਼ਿਆਦਾ, ਕਿਉਂਕਿ ਤੁਸੀਂ ਮਾਸਟਰ ਸਟ੍ਰੈਟਜਿਸਟ ਦੇ ਤੌਰ ਦੇ ਉੱਤੇ ਆਏ, ਕ੍ਰਿਟਿਸਿਜ਼ਮ ਤੁਹਾਡਾ ਜ਼ਿਆਦਾ ਸ਼ੁਰੂ ਹੋ ਪਾਰਟੀਆਂ ਵੱਲੋਂ ਇਹਨਾਂ ਵੱਲੋਂ?
ਦੇਖੋ, ਮੈਂ ਨਾ ਜੀ ਪਹਿਲਾਂ ਮੈਂ ਇਸ ਫੈਕਟ ਨੂੰ ਆਪਦੀ ਜ਼ਿੰਦਗੀ 'ਚ ਐਡਜਸਟ ਨਹੀਂ ਕਰ ਸਕਿਆ ਸੀ, ਮੈਂ ਸਮਝ ਨਹੀਂ ਸਕਿਆ ਸੀ। ਮਗਰ ਮੈਂ ਸਮਝਦਾ ਕਿ ਜਿਵੇਂ ਜਿਵੇਂ ਐਜ਼ ਅ ਪਰਸਨ ਜਾਂ ਐਜ਼ ਅ ਲੀਡਰ ਮੈਂ ਇਵੋਲਵ ਹੋ ਰਿਹਾ, ਮੈਨੂੰ ਵੀ ਇਹ ਸਿਆਸਤ ਸਮਝ ਆ ਰਹੀ ਹੈ ਕਿ ਮੇਰੇ ਮਗਰ ਇਹਨਾਂ ਨੇ ਹੋਰ ਕਈ ਸਾਜ਼ਿਸ਼ਾਂ ਰਚਨੀਆਂ ਨੇ, ਮੈਨੂੰ ਫਸਾਉਣ ਦੀ, ਮੈਨੂੰ ਡਰਾਉਣ ਦੀ, ਮੈਨੂੰ ਥੱਲੇ ਲਾਉਣ ਦੀ, ਕਿ ਮੇਰਾ ਨਾਲ ਰੌਲਾ ਕੀ ਹੈ।
ਜੇ ਕੈਪਟਨ ਅਮਰਿੰਦਰ ਸਿੰਘ ਨੂੰ ਦੋ ਹਜ਼ਾਰ ਸੱਤ ਤੇ ਬਾਰਾਂ ਦੇ ਵਿੱਚ ਆੜੀ ਹੱਥੀਂ ਕਿਸੇ ਨੇ ਵਿਧਾਨ ਸਭਾ ਦੇ ਬਾਹਰ ਆ ਲਿਆ, ਤੇ ਅਸੀਂ ਪੰਜ ਸੱਤ ਐਮਐਲਏ ਸੀ ਜਿਨ੍ਹਾਂ ਨੇ ਬੜੇ ਵੌਇਸਫਰਸਲੀ ਉਹਨਾਂ ਨੂੰ, ਉਹਨਾਂ ਦੀ ਗੱਲਾਂ ਨੂੰ ਚੈਲੰਜ ਕੀਤਾ। ਉਹਦੇ ਬਾਅਦ ਇੱਕ ਫੇਸ ਆਇਆ ਜਦ ਬਾਜਵਾ ਸਾਹਿਬ ਨੂੰ ਬੜੀ ਵਾਇਸਫਰਸਲੀ ਚੈਲੰਜ ਕੀਤਾ। ਸੋ ਇਹਨਾਂ ਸਾਰਿਆਂ ਨੇ ਇੱਕ ਮਨ ਬਣਾ ਲਿਆ ਕਿ ਇਹਨੂੰ ਜਿਵੇਂ ਨਾ ਮਰਜ਼ੀ ਇਹਨੂੰ ਠੋਕੋ, ਇਹਨੂੰ ਜਿਵੇਂ ਰਗੜ ਸਕਦੇ ਹੋ ਤੇ ਰਗੜ ਦਿਓ। ਉਹ ਉਹਨਾਂ ਦੀ ਸਿਆਸਤ ਸੀ। ਸ਼ਾਇਦ ਜਿਹੇ ਜੇ ਕੰਮ 'ਚ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਮਾਲਕ, ਲੋਕਾਂ ਦਾ ਸਾਥ, ਜੁਡੀਸ਼ਰੀ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਹੀ ਫੈਸਲਾ ਲਿਆ। ਮਗਰ ਮੈਂ ਸਮਝਦਾ ਹੌਲੀ ਹੌਲੀ ਹੁਣ ਮੈਨੂੰ ਵੀ ਇਹ ਸਿਆਸਤ ਦੀ ਜਿਹੜੀ ਗੰਦਲੀ ਨੀਵੇਂਪਣ ਦੀ ਸਿਆਸਤ, ਉਹ ਮੈਨੂੰ ਵੀ ਸਮਝ ਆ ਗਈ ਹੈ। ਆ ਕੇਜਰੀਵਾਲ ਸਾਹਿਬ ਆਏ, ਬੜਾ ਕੁਝ ਬੋਲ ਕੇ ਗਏ ਤੇ ਜ਼ਮਾਨਤਾਂ ਤਾਂ ਦੋਵੇਂ ਪਾਸੇ ਜ਼ਬਤ ਹੋ ਗਈਆਂ। ਸੁਭਾਵਿਕ ਹੈ, ਲੋਕਾਂ ਨੇ ਵੀ ਫਿਰ ਕਿਤੇ ਨਾ ਕਿਤੇ ਇਹ ਮਹਿਸੂਸ ਕੀਤਾ ਕਿ ਇਹ ਬੰਦਾ ਝੂਠ ਬੋਲ ਰਿਹਾ।